ਟਿਊਸ਼ਨ ਗਿਆ ਬੱਚਾ ਹੋ ਗਿਆ ਲਾਪਤਾ, ਟੀਚਰ ਲੈ ਗਿਆ ਸੀ ਆਪਣੇ ਨਾਲ ਸ਼ਿਮਲੇ ਤੇ ਫੋਨ ਕਰ ਲਿਆ ਬੰਦ। ਤੁਸੀਂ ਵੀ ਸਾਵਧਾਨ ਰਹੋ, ਸੁਚੇਤ ਰਹੋ ਤੇ ਰੱਖੋ ਆਪਣੇ ਬੱਚਿਆਂ ਦਾ ਹੁਣ ਖਾਸ ਖਿਆਲ। ਤੁਸੀਂ ਦੇਖ ਰਹੇ ਹੋ Live Punjabitv ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀਆ। ਜੋ ਖਬਰ ਹੁਣ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਖਬਰ ਬੇਹੱਦ ਅਹਿਮ ਹੈ। ਇਸ ਖਬਰ ਨੂੰ ਧਿਆਨ ਨਾਲ ਸੁਣੋ ਅਤੇ ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖੋ। ਦਰਅਸਲ ਇੱਕ ਖਬਰ ਸਾਹਮਣੇ ਆਈ ਹੈ ਜੋ ਤੁਹਾਨੂੰ ਵੀ ਹੈਰਾਨ ਪਰੇਸ਼ਾਨ ਕਰ ਸਕਦੀ ਹੈ। ਇੱਕ ਬੱਚਾ ਟਿਊਸ਼ਨ ਗਿਆ ਸੀ, ਪਰ ਉਸ ਤੋਂ ਬਾਅਦ ਘਰ ਵਾਪਸ ਨਹੀਂ ਪਰਤਿਆ। ਦਰਅਸਲ ਹੋਇਆ ਅਜਿਹਾ ਕਿ ਬੱਚਾ ਆਪਣੇ ਟਿਊਸ਼ਨ ਟੀਚਰ ਦੇ ਨਾਲ ਘੁੰਮਣ ਵਾਸਤੇ ਸ਼ਿਮਲੇ ਚਲਿਆ ਜਾਂਦਾ ਹੈ, ਪਰ ਉਸ ਤੋਂ ਬਾਅਦ 25 ਦਿਨ ਬੀਤ ਗਏ ਨੇ, ਬੱਚਾ ਅਜੇ ਤੱਕ ਵੀ ਘਰ ਵਾਪਸ ਨਹੀਂ ਪਰਤਿਆ। ਟਿਊਸ਼ਨ ਟੀਚਰ ਨੇ ਵੀ ਆਪਣਾ ਫੋਨ ਹੁਣ ਬੰਦ ਕਰ ਲਿਆ ਹੈ ਤੇ ਕੋਈ ਵੀ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਪਾ ਰਿਹਾ। ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ ਤੇ ਪੁਲਿਸ ਆਪਣੇ ਤੌਰ ਦੇ ਉੱਤੇ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਆਖਰੀ ਵਾਰ ਬੱਚੇ ਨੂੰ ਟਿਊਸ਼ਨ ਟੀਚਰ ਦੇ ਨਾਲ ਬੰਬੇ ਦੇ ਇੱਕ ਹੋਟਲ ਦੇ ਵਿੱਚ ਵੀ ਦੇਖਿਆ ਗਿਆ ਹੈ, ਪਰ ਟਿਊਸ਼ਨ ਟੀਚਰ ਕੋਈ ਵੀ ਸੰਪਰਕ ਨਹੀਂ ਕਰ ਰਿਹਾ, ਉਸਨੇ ਆਪਣਾ ਫੋਨ ਬੰਦ ਕਰ ਲਿਆ ਹੈ। ਜਾਣਕਾਰੀ ਅਨੁਸਾਰ ਮਾਪਿਆਂ ਨੂੰ ਦੱਸ ਕੇ ਬੱਚਾ ਆਪਣੇ ਟਿਊਸ਼ਨ ਟੀਚਰ ਦੇ ਨਾਲ ਘੁੰਮਣ ਗਿਆ ਸੀ ਸ਼ਿਮਲੇ। 12 ਮਾਰਚ ਦਾ ਉਹ ਸਮਾਂ ਜਦੋਂ ਬੱਚਾ ਆਪਣੇ ਘਰੋਂ ਨਿਕਲਦਾ ਹੈ, ਘਰਦਿਆਂ ਨੂੰ ਇਹ ਕਹਿ ਕੇ ਕਿ ਮੈਂ ਤਾਂ ਆਪਣੇ ਟਿਊਸ਼ਨ ਟੀਚਰ ਦੇ ਨਾਲ ਘੁੰਮਣ ਸ਼ਿਮਲੇ ਜਾ ਰਿਹਾ ਹਾਂ। ਲੰਮੇ ਸਮੇਂ ਤੋਂ ਟਿਊਸ਼ਨ ਟੀਚਰ ਦੇ ਨਾਲ ਬੱਚਾ ਘੁੰਮਣ ਜਾਂਦਾ ਰਿਹਾ ਹੈ, ਪਰ ਉਸ ਤੋਂ ਪਹਿਲਾਂ ਵੀ ਉਹ ਘਰੇ ਵਾਪਿਸ ਆ ਜਾਂਦਾ ਸੀ ਅਤੇ ਟਿਊਸ਼ਨ ਵੀ ਇਸ ਟਿਊਸ਼ਨ ਟੀਚਰ ਦੇ ਕੋਲੋਂ ਕਾਫੀ ਸਮੇਂ ਤੋਂ ਪੜ੍ਹ ਰਿਹਾ ਸੀ। ਮਾਪਿਆਂ ਨੂੰ ਵੀ ਵਿਸ਼ਵਾਸ ਸੀ ਟਿਊਸ਼ਨ ਟੀਚਰ ਦੇ ਉੱਤੇ, ਪਰ ਟਿਊਸ਼ਨ ਟੀਚਰ ਦੇ ਕੀ ਚੱਲ ਰਿਹਾ ਹੈ ਦਿਲ ਦੇ ਵਿੱਚ, ਮਨ ਦੇ ਵਿੱਚ, ਇਹ ਕਿਸੇ ਨੇ ਨਹੀਂ ਸੀ ਸੋਚਿਆ। ਟਿਊਸ਼ਨ ਟੀਚਰ ਬੱਚੇ ਨੂੰ 12 ਮਾਰਚ ਨੂੰ ਆਪਣੇ ਨਾਲ ਸ਼ਿਮਲੇ ਘੁਮਾਉਣ ਲੈ ਜਾਂਦਾ ਹੈ। 13 ਤਰੀਕ ਨੂੰ ਮਾਪਿਆਂ ਦੇ ਨਾਲ ਵੀ ਗੱਲਬਾਤ ਹੁੰਦੀ ਹੈ। ਜਦੋਂ ਮਾਪਿਆਂ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਦੱਸਦਾ ਹੈ ਕਿ ਮੈਂ ਤਾਂ ਆਪਣੇ ਟਿਊਸ਼ਨ ਟੀਚਰ ਦੇ ਨਾਲ ਮਾਲ ਰੋਡ ਤੇ ਘੁੰਮ ਰਿਹਾ, ਪਰ ਉਸ ਤੋਂ ਬਾਅਦ ਤੋਂ ਕੋਈ ਵੀ ਸੰਪਰਕ ਨਹੀਂ ਹੋ ਸਕਿਆ। ਤੁਹਾਨੂੰ ਪਹਿਲਾਂ ਬੱਚੇ ਦੀ ਮਾਤਾ ਦਾ ਬਿਆਨ ਸੁਣਾਉਂਦੇ ਹਾਂ, ਜਿਸ ਨੇ ਕਿਹਾ ਕਿ ਉਹ ਕੀਰਤੀ ਨਗਰ ਦੇ ਰਹਿਣ ਵਾਲੇ ਨੇ ਅਤੇ ਉਹਨਾਂ ਕਿਹਾ ਕਿ ਨਿਊ ਦਸ਼ਮੇਸ਼ ਨਗਰ, ਜਿੱਥੇ ਉਹ ਪਹਿਲਾਂ ਕਿਰਾਏ ਤੇ ਰਹਿੰਦੇ ਸੀ, ਉਹਨਾਂ ਦੇ ਘਰ ਦੇ ਸਾਹਮਣੇ ਹੀ ਭੁਪਿੰਦਰ ਸਿੰਘ ਯਾਨੀ ਕਿ ਬੱਚੇ ਦਾ ਟਿਊਸ਼ਨ ਟੀਚਰ ਰਹਿੰਦਾ ਸੀ। ਉਸਨੇ ਕਿਹਾ ਕਿ ਬੱਚੇ ਨੂੰ ਮੇਰੇ ਕੋਲ ਟਿਊਸ਼ਨ ਪਾ ਦਿਓ, ਮੈਂ ਵੀ ਟਿਊਸ਼ਨਾਂ ਪੜ੍ਹਾਉਂਦਾ ਹਾਂ। ਬੱਚੇ ਨੂੰ ਟਿਊਸ਼ਨ ਪਾ ਦਿੱਤਾ ਗਿਆ। ਮਨਿੰਦਰ ਸਿੰਘ ਬੱਚੇ ਦਾ ਨਾਮ ਹੈ, 13 ਸਾਲ ਦੀ ਬੱਚੇ ਦੀ ਉਮਰ ਹੈ ਤੇ ਉਸ ਦੀ ਮਾਤਾ ਨੇ ਦੱਸਿਆ ਕਿ ਸਾਨੂੰ ਪੂਰਾ ਵਿਸ਼ਵਾਸ ਸੀ ਕਿਉਂਕਿ ਬੱਚਾ ਪਹਿਲਾਂ ਵੀ ਭੁਪਿੰਦਰ ਸਿੰਘ ਯਾਨੀ ਕਿ ਬੱਚੇ ਦਾ ਟਿਊਸ਼ਨ ਟੀਚਰ ਉਸ ਦੇ ਨਾਲ ਘੁੰਮਣ ਜਾਂਦਾ ਰਿਹਾ, ਪਰ ਸਾਨੂੰ ਨਹੀਂ ਸੀ ਪਤਾ ਕਿ ਇਸ ਵਾਰ ਉਹ ਸਾਡੇ ਬੱਚੇ ਨੂੰ ਲੈ ਜਾਵੇਗਾ ਤੇ ਕਦੇ ਵੀ ਵਾਪਸ ਨਹੀਂ ਆਵੇਗਾ।
ਅਸੀਂ ਜਿੱਥੇ ਪਹਿਲੇ ਰੈਂਟ ਤੇ ਰਹਿੰਦੇ ਸੀ, ਉਹਨਾਂ ਦੇ ਸਾਹਮਣੇ ਰਹਿੰਦੇ ਸੀਗੇ ਇਹ। ਤਾਂ ਸੁਭਾਅ ਤੋਂ ਤਾਂ ਠੀਕ ਲੱਗਦੇ ਸੀ, ਪਤਾ ਨਹੀਂ ਸੀਗਾ ਕਿ ਇੱਦਾਂ ਦੇ ਹੋਣਗੇ ਵੀ ਇਹ। ਮੇਰਾ ਬੇਟਾ ਉੱਥੋਂ ਦੀ ਟਿਊਸ਼ਨ ਤੇ ਆਪਣੇ ਜਾਂਦਾ ਸੀ ਤੇ ਉਹਨੂੰ ਦੋ ਤਿੰਨ ਵਾਰੀ ਇਹਨਾਂ ਨੇ ਪੁੱਛਿਆ ਕਿ ਕਾਕੇ, ਟਿਊਸ਼ਨ ਤੂੰ ਕਿੱਥੇ ਪੜ੍ਹਦਾ? ਮੈਂ ਵੀ ਟਿਊਸ਼ਨ ਪੜ੍ਹਾਉਂਦਾ, ਮੇਰੇ ਕੋਲ ਪੜ੍ਹ ਲੈ।
ਤਾਂ ਫਿਰ ਉਹ ਇੱਕ ਦਿਨ ਆਪਣੇ ਪਾਪਾ ਨੂੰ ਉੱਥੋਂ ਲੈ ਕੇ ਗਿਆ ਉਹਨਾਂ ਦੇ ਘਰ ਤੇ ਉਹ ਕਹਿੰਦੇ ਕਿ ਭਾਜੀ, ਮੈਂ ਵੀ ਟਿਊਸ਼ਨ ਪੜ੍ਹਾਉਣਾ, ਤੁਸੀਂ ਨਾ ਮੇਰੇ ਕੋਲ ਅਮਨਿੰਦਰ ਨੂੰ ਟਿਊਸ਼ਨ ਤੇ ਪਾ ਦਿਓ। ਅਸੀਂ ਕਿਹਾ ਚਲੋ ਕੋਈ ਨਹੀਂ, ਤੁਸੀਂ ਪੜ੍ਹਾਉਂਦੇ ਤੇ ਤੁਸੀਂ ਪੜ੍ਹਾ ਦਿਓ। ਤੇ ਮੇਰਾ ਬੇਟਾ ਉਹਨਾਂ ਕੋਲ ਟਿਊਸ਼ਨ ਤੇ ਜਾਣ ਲੱਗ ਪਿਆ। ਉੱਥੇ ਟਿਊਸ਼ਨ ਤੇ ਉਹਨਾਂ ਕੋਲ ਪੜ੍ਹਦਾ ਤੇ ਸੀਗਾ, ਪਰ ਕਦੀ ਉਹਨੇ ਇੱਦਾਂ ਨਹੀਂ ਕਿਹਾ ਸੀਗਾ ਕਿ ਮੈਨੂੰ ਤੰਗ ਕਰਦੇ ਆ ਜਾਂ ਮਾਰਦੇ ਆ। ਬਸ ਇਹੀ ਕਹਿੰਦਾ ਸੀ ਕਿ ਮੰਮੀ, ਟਿਊਸ਼ਨ ਟੀਚਰ ਮੇਰੇ ਸਹੀ ਆ, ਠੀਕ ਹੈ ਟਿਊਸ਼ਨ ਟੀਚਰ। ਅਸੀਂ ਵੀ ਬਸ ਯਕੀਨ ਕਰਦੇ ਰਹੇ ਉਹਦੀਆਂ ਗੱਲਾਂ ਦੇ ਉੱਤੇ ਕਿ ਸਾਡਾ ਬੱਚਾ ਸਾਡੇ ਨਾਲ ਸਹੀ ਬੋਲਦਾ ਪਿਆ। ਵੈਸੇ ਉਹ ਝੂਠ ਮੇਰੇ ਨਾਲ ਕਦੀ ਨਹੀਂ ਬੋਲਿਆ ਸੀ ਉਹ।
ਕਿਆ ਕਹਿਣਾ ਚਾਹੁੰਦੇ ਹੋ ਕਿ ਤੁਹਾਡੀ ਉਹ ਵੀਡੀਓ ਨੂੰ ਦੇਖ ਰਹੇ ਹੋਣਗੇ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹੂੰਗੀ ਕਿ ਜਿੱਥੇ ਕਿਤੇ ਵੀ ਹੋਣ, ਮੇਰੀ ਵੀਡੀਓ ਦੇਖਦੇ ਪਏ ਆ, ਮੇਰੇ ਬੱਚੇ ਨੂੰ ਸਹੀ ਸਲਾਮਤ ਘਰ ਪਹੁੰਚਾ ਦੇ, ਅਸੀਂ ਉਹਨੂੰ ਕੁਛ ਨਹੀਂ ਕਵਾਂਗੇ।
ਤਾਂ ਮਨਿੰਦਰ ਦੀ ਮਾਤਾ ਦਾ ਬਿਆਨ ਤੁਸੀਂ ਸੁਣਿਆ ਕਿ ਕਿਸ ਤਰੀਕੇ ਉਹਨਾਂ ਨੂੰ ਪੂਰਾ ਵਿਸ਼ਵਾਸ ਸੀ ਕਿ ਉਹਨਾਂ ਦਾ ਟਿਊਸ਼ਨ ਟੀਚਰ ਬੱਚੇ ਨੂੰ ਘੁਮਾ ਕੇ ਵਾਪਸ ਲੈ ਆਵੇਗਾ, ਪਰ ਟਿਊਸ਼ਨ ਟੀਚਰ ਭੁਪਿੰਦਰ ਸਿੰਘ ਖੁਦ ਹੀ ਗਾਇਬ ਹੋ ਗਿਆ ਤੇ ਫੋਨ ਉਸਨੇ ਬੰਦ ਕਰ ਲਿਆ। ਹੁਣ ਤੁਹਾਨੂੰ ਅਮਨਿੰਦਰ ਸਿੰਘ ਦੇ ਪਿਤਾ ਦਾ ਬਿਆਨ ਸੁਣਾਉਂਦੇ ਹਾਂ, ਜਿਨ੍ਹਾਂ ਨੇ ਗੱਲਬਾਤ ਕਰਦੇ ਦੱਸਿਆ ਹੈ ਕਿ 12 ਮਾਰਚ ਨੂੰ ਬੱਚਾ ਟਿਊਸ਼ਨ ਟੀਚਰ ਦੇ ਨਾਲ ਸ਼ਿਮਲੇ ਘੁੰਮਣ ਗਿਆ। 13 ਮਾਰਚ ਨੂੰ ਉਹਨਾਂ ਦੀ ਗੱਲਬਾਤ ਵੀ ਹੋਈ। ਉਹਨਾਂ ਦੱਸਿਆ ਕਿ ਮਾਲ ਰੋਡ ਤੇ ਉਹ ਘੁੰਮ ਰਹੇ ਨੇ, ਪਰ ਉਸ ਤੋਂ ਬਾਅਦ ਤੋਂ ਫੋਨ ਬੰਦ ਹੋਣ ਲੱਗ ਗਏ ਤੇ ਕੋਈ ਵੀ ਸੰਪਰਕ ਹੁਣ ਤੱਕ ਨਹੀਂ ਹੋ ਸਕਿਆ। ਉਹਨਾਂ ਇਹ ਵੀ ਕਿਹਾ ਕਿ ਬੰਬੇ ਦੇ ਹੋਟਲ ਦੀ ਲਾਸਟ ਲੋਕੇਸ਼ਨ ਆਈ ਹੈ, ਟਰੇਸ ਉਹਨਾਂ ਨੂੰ ਕੀਤਾ ਜਾ ਰਿਹਾ ਹੈ, ਪਰ ਅਜੇ ਤੱਕ ਵੀ ਕੁਝ ਹੱਥ ਨਹੀਂ ਲੱਗਿਆ ਕਿਉਂਕਿ 25 ਦਿਨਾਂ ਦਾ ਸਮਾਂ ਬੀਤ ਚੁੱਕਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦਾ ਬੱਚਾ ਉਹਨਾਂ ਦੇ ਕੋਲ ਲਿਆਂਦਾ ਜਾਵੇ।
13 ਸਾਲ ਆ, ਮਨਿੰਦਰ ਸਿੰਘ ਉਹਦਾ ਨਾਂ ਹੈ, 13 ਸਾਲ ਉਮਰ ਹੈ ਬੇਟੇ ਦੀ।
ਠੀਕ ਹੈ, ਠੀਕ ਹੈ। ਕੀ ਗੱਲਬਾਤ ਹੋਈ ਹੈ ਘਰ 'ਚ?
ਘਰ 'ਚ ਕੋਈ ਗੱਲਬਾਤ ਨਹੀਂ ਹੈ, ਟਿਊਸ਼ਨ ਜਾਂਦਾ ਸੀ ਤੇ ਉਹ ਕਹਿੰਦਾ ਕਿ ਮੈਂ ਘੁੰਮਣ ਜਾਣਾ 2 ਦਿਨ ਲਈ, ਕਹਿੰਦਾ ਮੈਂ ਜਾਣਾ। 13 ਨੂੰ ਗਿਆ, 12 ਨੂੰ, ਤੇ 13 ਨੂੰ ਉਹਨਾਂ ਦੀ ਲਾਸਟ ਕਾਲ ਆਈ। ਉਹ ਤੋਂ ਬਾਅਦ ਸਾਡਾ ਕੋਈ ਰਿਸਪੌਂਸ ਨਹੀਂ ਹੈ ਉਹਨਾਂ ਦਾ।
ਕੀ ਕਹਿ ਕੇ ਗਏ ਸੀ, ਕਿਹੜੀ ਜਗ੍ਹਾ ਘੁੰਮਣ ਜਾ ਰਹੇ?
ਕਹਿੰਦੇ ਸ਼ਿਮਲੇ ਜਾਣਾ ਸੀ ਘੁੰਮਣ। ਫਿਰ ਸ਼ਿਮਲੇ 13 ਨੂੰ ਉਹਨਾਂ ਨੇ ਪੁੱਛਿਆ ਵੀ ਕਿੱਥੇ, ਕਹਿੰਦਾ ਆਪਾਂ ਮਾਲ ਰੋਡ ਘੁੰਮ ਰਹੇ ਹਾਂ ਤੇ ਕੁਫਰੀ ਜਾਣਾ ਸੀ। ਤੇ ਉਹ ਤੋਂ ਬਾਅਦ ਉਹਨਾਂ ਨੇ ਫਿਰ 14 ਨੂੰ ਸਾਡੇ ਨੰਬਰ ਬਲੌਕ ਕਰਤੇ ਆ ਉਹਨਾਂ ਨੇ, ਤੇ ਸਾਨੂੰ ਕੋਈ ਰਿਸਪੌਂਸ ਨਹੀਂ ਆ ਉਹ ਤੋਂ।
ਤੇ ਹੁਣ ਕੀ ਪਤਾ ਲੱਗਿਆ ਬੇਟਾ ਕਿੱਥੇ ਪਹੁੰਚ ਗਿਆ ਜੀ?
ਤੇ ਉਹਨਾਂ ਨੇ CDR ਕਰਵਾਈ ਪੁਲਿਸ ਵਾਲਿਆਂ ਨਾਲ, ਉਹਨਾਂ ਦਾ ਫਿਰ ਆਈ ਟਰੇਸ ਕੀਤਾ ਤੇ ਉੱਥੋਂ ਦੀ ਲੋਕੇਸ਼ਨ ਆਈ ਬੰਬੇ ਦੀ, ਆਪਣੇ ਮੈਟਰੋ ਹੋਟਲ ਦੀ।
ਉੱਥੇ ਫੋਟੋ ਵੀ ਆਈ ਹੈ ਕੋਈ ਸਾਹਮਣੇ?
ਫੋਟੋ ਵੀ ਉਹਨਾਂ ਨੇ ਫੋਟੋ ਵੀ ਭੇਜੀ।
ਤੇ ਗਿਆ ਕਿਹਦੇ ਨਾਲ ਸੀਗਾ ਜੀ ਇਹ?
ਟਿਊਸ਼ਨ ਟੀਚਰ ਨਾਲ ਗਿਆ ਸੀ।
ਟਿਊਸ਼ਨ ਕਿੱਥੇ, ਕਿਹੜੀ ਜਗ੍ਹਾ ਟਿਊਸ਼ਨ ਪੜ੍ਹਦੇ ਸੀ ਭਾਈ ਸਾਹਿਬ?
ਦਸ਼ਮੇਸ਼ ਨਗਰ।
ਟੀਚਰ ਦਾ ਕੀ ਨਾਮ ਹੈ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ।
ਹਾਂਜੀ।
ਕਦੇ ਦੱਸਿਆ ਸੀਗਾ ਬੇਟੇ ਨੇ ਗੱਲ ਕੀਤੀ ਸੀ ਅਸੀਂ ਘੁੰਮਣ ਜਾਣਾ? ਇਸ ਤੋਂ ਪਹਿਲਾਂ ਵੀ ਜਾਂਦਾ ਸੀਗਾ ਜੀ?
ਹਾਂਜੀ, ਪਹਿਲੇ ਵੀ ਜਾਂਦਾ ਸੀ, ਪਹਿਲੇ ਵੀ ਦੱਸ ਕੇ ਜਾਂਦੇ ਸੀ, ਜਦੋਂ ਵੀ ਜੇ ਗਏ ਆ ਉਦੋਂ ਦੱਸ ਕੇ ਹੀ ਗਏ ਆ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਕਰਦੇ ਹਾਂ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਇੱਧਰ ਸਾਡੇ ਕੋਲ ਸਹੀ ਸਲਾਮਤ ਲਿਆਉਣ।
ਸਹੀ ਸਲਾਮਤ ਲੱਭਿਆ।
ਤਾਂ ਮਨਿੰਦਰ ਸਿੰਘ, ਜਿਸ ਦੀ ਉਮਰ ਮਹਿਜ 13 ਸਾਲ ਹੈ, ਟਿਊਸ਼ਨ ਟੀਚਰ ਦੇ ਨਾਲ ਘੁੰਮਣ ਸ਼ਿਮਲੇ ਗਿਆ ਸੀ, ਪਰ 25 ਦਿਨ ਬੀਤ ਗਏ ਨੇ, ਬੱਚਾ ਅਜੇ ਤੱਕ ਵੀ ਘਰ ਵਾਪਸ ਨਹੀਂ ਆਇਆ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਪੇ ਹੱਥ ਦੇ ਵਿੱਚ ਤਸਵੀਰ ਲੈ ਕੇ ਇੱਧਰ ਉੱਧਰ ਘੁੰਮਦੇ ਨਜ਼ਰ ਆ ਰਹੇ ਨੇ। ਕਦੇ ਥਾਣੇ ਜਾਂਦੇ ਨੇ ਕਿ ਸਾਡੇ ਬੱਚੇ ਨੂੰ ਲੱਭ ਕੇ ਲਿਆ ਦਿਓ ਤੇ ਕਦੇ ਪੁੱਛਗਿੱਛ ਕਰਦੇ ਨੇ, ਆਪਣੇ ਤੌਰ ਦੇ ਉੱਤੇ ਬੱਚੇ ਦੀ ਭਾਲ ਕਰਦੇ ਨੇ, ਕੀ ਪਤਾ ਕਿ ਬੱਚਾ ਸਾਡਾ ਘੁੰਮਦੇ ਘੁੰਮਦੇ ਇੱਥੇ ਤੱਕ ਆ ਜਾਵੇ। ਤਾਂ 13 ਸਾਲ ਦੀ ਮਹਿਜ ਉਮਰ ਸੀ, ਵਿਸ਼ਵਾਸ ਕੀਤਾ ਸੀ ਟਿਊਸ਼ਨ ਟੀਚਰ ਦੇ ਉੱਤੇ, ਪਰ ਕੀ ਪਤਾ ਸੀ ਕਿ ਟਿਊਸ਼ਨ ਟੀਚਰ ਦੇ ਦਿਲ ਦੇ ਵਿੱਚ ਕੀ ਚੱਲ ਰਿਹਾ ਹੈ। ਬਾਕੀ ਜਾਂਚ ਦਾ ਵਿਸ਼ਾ ਹੈ ਤੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਹੀ ਅਸਲ ਗੱਲ ਦਾ ਪਤਾ ਲੱਗੇਗਾ। ਬਾਕੀ ਜੇਕਰ ਤੁਹਾਨੂੰ ਅਮਨਿੰਦਰ ਬਾਰੇ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਤੁਸੀਂ ਵੀ ਸੰਪਰਕ ਕਰ ਸਕਦੇ ਹੋ ਮਾਪਿਆਂ ਦੇ ਨਾਲ ਤੇ ਹੁਸ਼ਿਆਰਪੁਰ ਦੀ ਪੁਲਿਸ ਦੇ ਨਾਲ। ਬਹੁਤ ਬਹੁਤ ਧੰਨਵਾਦ। ਹੋਰ ਖਬਰਾਂ ਦੇ ਲਈ ਦੇਖਦੇ ਰਹੋ Live Punjabi TV.